ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ 911 ਤੇ।
ਯਾਰ ਮੈਂ ਜਿੰਦਰ ਇਹੋ ਹੱਥ ਲਾਉਣੀ ਆ ਤੇ ਲੋਕ ਰੋਕੀਏ।
ਅੱਜ ਦੀ ਵੀਡੀਓ ਲੱਗੇ ਆ ਬਣਾਉਣ ਪਿੰਡ ਬੱਚੀਵਿੰਡ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ 6-7 ਨਗ ਦਿਖਾਵਾਂਗੇ, ਕੁਝ ਸੂਏ ਆ ਤੇ ਕੁਝ ਗੱਭਣਾਂ ਤਿਆਰ ਆ। ਆਪਾਂ ਪਹੁੰਚੇ ਆ ਬਾਈ ਬਲਜੀਤ ਸਿੰਘ ਹੋਣਾ ਕੋਲ। ਆਜੋ ਬਾਈ ਨਾਲ ਕਰਦੇ ਆ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ।
ਕਰਾ ਚੁੱਪ ਇਹਨੂੰ।
ਆਜੋ ਭਾਜੀ।
ਇਹਦਾ ਹੀ ਆ।
ਕੋਈ ਨੀ, ਕੋਈ
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਜੱਗੇ ਸ਼ਾਹ, ਕੀ ਹਾਲ ਆ?
ਕਿਰਪਾ ਵਾਹਿਗੁਰੂ, ਤੁਸੀਂ ਸੁਣਾਓ?
ਚੜ੍ਹਦੀ ਕਲਾ, ਕਿਰਪਾ ਮਹਾਰਾਜ ਜੀ ਦੀ।
ਚਲੋ ਚੜ੍ਹਦੀ ਕਲਾ ਜੀ ਰੱਖੇ ਬਾਬਾ ਨਾਨਕ।
ਹਾਂ ਸਾਰੇ।
ਤੇ ਬਾਈ ਜੀ ਆਪਣਾ ਨਾਮ ਤੇ ਐਡਰੈਸ ਦੱਸਿਓ।
ਨਾਮ ਆਪਣਾ ਬਲਜੀਤ ਸਿੰਘ ਆ, ਪਿੰਡ ਬੱਚੀਵਿੰਡ, ਤਹਿਸੀਲ ਹੈਗਾ, ਜ਼ਿਲ੍ਹਾ ਅੰਮ੍ਰਿਤਸਰ ਆ।
ਠੀਕ ਹੈ ਜੀ, ਤੇ ਫੋਨ ਨੰਬਰ?
ਹਾਂਜੀ, 9810 01215।
ਠੀਕ ਹੈ, ਠੀਕ ਹੈ ਜੀ। ਤੇ ਇਧਰੋਂ ਕਰੀਏ ਸ਼ੁਰੂਆਤ?
ਵੇਖ ਲਓ, ਜੇ ਗਾਈ ਤੋਂ ਕਰਨੀ ਹੈ ਜਾਂ ਮਹੀਂ ਤੋਂ ਕਰਨੀ ਹੈ।
ਆਹ ਕਰਨੀ ਤੇ ਪੈਣੀ, ਚਲੋ ਇਧਰੋਂ ਕਰ ਲਓ। ਦੱਸਿਓ ਬਾਈ ਜੀ ਪਹਿਲੇ ਨੰਬਰ ਤੇ ਜਿਹੜੀ ਮੈਂ।
ਇਹ ਭਾਜੀ ਮੈਂ ਸੂਈ ਨੂੰ ਅੱਜ 3 ਦਿਨ ਹੋਏ ਆ।
ਅੱਛਾ ਜੀ।
ਮੈਂ ਥੱਲੇ ਬੋਲਾ ਜਿਹੜਾ ਇਸ ਟਾਈਮ 13-14 ਕਿਲੋ ਤਿਆਰ ਆ ਤੇ ਆ ਮਗਰ ਗਿੱਲਾ ਨਾੜੂ ਸ਼ਾਹੀ ਖਾ ਲਓ।
ਅੱਛਾ ਜੀ, ਠੀਕ ਹੈ। ਮੇਲ ਕਾਫ ਆ ਗਿਆ।
ਹਾਂਜੀ, ਮੈਂ 18-19 ਕਿਲੋ ਵਾਲੀ ਆ।
ਲਓ ਜੀ, ਮੇਲ ਕਾਫ। ਅੱਛਾ ਜੀ, ਤੇ ਸੂਆ?
ਹਾਂਜੀ, 14 ਕਿਲੋ ਲੀਟਰ ਵਾਲਾ ਮੋਬਾਈਲ ਇਹਦੇ ਥੱਲੇ ਬੋਲੀ ਤਿਆਰ ਹੋਊਗੀ।
ਸੂਆ ਭਾਜੀ?
ਸੂਆ ਤੀਜਾ ਮੈਂ ਸੂਈ ਯਾਰ।
ਠੀਕ ਹੈ, ਠੀਕ ਹੈ। ਲਓ ਜੀ, ਸੂਆ ਤੀਸਰਾ ਤੇ ਕੱਦ ਕਾਠ ਜਿਹੜਾ ਬਹੁਤ ਹੀ ਤਗੜਾ।
ਥੋੜਾ ਸਿੰਘ ਮੈਂ ਗੈਰ ਲੱਗੀ ਆ, ਸਿੰਘ ਛੋਟਾ, ਚਲੋ ਚਲੋ ਉਹਨਾਂ ਸਾਹਿਬ ਭਾ ਤੁਹਾਨੂੰ ਪਤਾ ਹੋਈ ਨਾ।
ਹਾਂਜੀ ਹਾਂਜੀ, ਬਿਲਕੁਲ ਪ੍ਰਾਈਸ ਦਾ ਫਰਕ ਆ।
ਫੱਬਦਾ।
ਹਾਂ, ਬਾਕੀ ਮੈਂ ਹਿਸਾਬ ਨਾਲ ਫੱਬਦਾ।
ਬਾਕੀ ਹਾਂ, ਕੱਦ ਦੇ ਹਿਸਾਬ ਨਾਲ ਫੱਬਣ ਦਿਆ।
ਹੂੰ
ਜੈਡ ਬਲੈਕ ਆ ਗਈ ਜੇ, ਪੂਛ ਤੱਕ ਨਹੀਂ ਵਾਲ ਕੋਈ ਵੀ ਚਿੱਟਾ ਹੈਗਾ। ਤੇ ਚੱਡਾ ਚੱਡਾ ਜਿਹੜਾ ਐਨ HF ਗਾਂ ਵਰਗਾ ਹੀ ਬਣਿਆ ਪਿਆ ਤੇ ਥਣਾ ਦਾ ਸਾਈਜ਼ ਗਿਆ।
ਬਾਕੀ ਚੋਣ ਸ਼ਾਹੀ ਬਹੁਤ, 2 ਕਿਲੋ ਮੈਂ ਥੱਲੇ ਗਾੜੀ ਆ।
ਅੱਛਾ ਜੀ, ਠੀਕ ਹੈ।
ਹਾਂਜੀ,
ਲਓ ਜੀ, 2 ਲੀਟਰ ਜਿਹੜੀ ਗਾੜ ਹੀ ਗਾੜ ਆ, ਵਧੂਗੀ ਅਜੇ ਨਾ ਗਾੜ?
ਬੋਲੇ ਸ਼ਾਹੀ ਤੀਜੇ ਦਿਨ ਦੀ ਸੂਈ। ਮੈਂ ਨਾ ਜੋ ਜੋ ਦੁੱਧ ਵਧਿਆ ਗਾੜੀ ਤੁਹਾਨੂੰ ਪਤਾ ਵਧਣੀ ਹੈ।
ਗਾੜ ਵਧਣੀ, ਬਿਲਕੁਲ ਸਹੀ ਗੱਲ ਆ ਜੀ।
ਹੂੰ।
ਲਓ ਜੀ, ਪਿੱਠ ਪੂਰਾ ਵੀ ਬਹੁਤ ਹੀ ਚੌੜਾ ਆ ਗਿਆ ਵਾ ਤੇ ਮਿਲਕ ਵੈਨ ਦੇ ਥਣਾਂ ਦਾ ਸਾਈਜ਼ ਗਿਆ ਵੀ ਲਾਗੇ ਜਿਹੜਾ ਚੈੱਕ।
ਬਾਕੀ ਦੁੱਧ ਸ਼ਾਹ 18 ਕਿਲੋ ਮੈਂ ਐ ਲੀਟਰ ਵਾਲਾ ਭਰੂਗੀ।
ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਜੀ, 18 ਲੀਟਰ ਦੁੱਧ ਭਰੂਗੀ ਕਰਮ ਵਾਲੀ ਤੇ ਚੱਡਾ ਤੁਸੀਂ ਚੈੱਕ ਕਰ ਸਕਦੇ ਜੇ, ਐਨ HF ਗਾਂ ਵਰਗਾ ਲੱਗਾ ਪਿਆ ਵਾ। ਤੇ ਇਹਦਾ ਮੁੱਲ ਬਾਈ ਯਾਰ?
ਮੁੱਲ ਯਾਰ ਜੀ ਤੁਹਾਨੂੰ ਪਤਾ ਹੈ ਕਿ ਮਹੀਂ ਦਾ ਲੋਕੀ ਡੇਢ ਡੇਢ ਦੇ ਕਰਨ ਤੇ ਜਿਹੜਾ 14 ਕਿਲੋ ਬੋਲਾ ਬਣਾਉਂਦਾ ਉਹਨੇ ਡੇਢ ਹੀ ਕਰਨਾ, ਪਰ ਆਪਾਂ ਜਿਹੜਾ ਆਪਾਂ ਜਾਇਜ਼ ਮੁੱਲ ਜਿਹੜੀ ਪਾਉਣੀ ਹੈ।
ਹਾਂਜੀ ਹਾਂਜੀ ਹਾਂਜੀ, ਨਹੀਂ ਬਿਲਕੁਲ ਬਿਲਕੁਲ ਸਹੀ ਗੱਲ ਆ, ਆਪਾਂ ਉਹਨਾਂ ਨੂੰ ਕੀ ਕਹਿਣਾ ਹਨਾ, ਆਪਾਂ ਆਪਣਾ ਬਾਜ਼ਾਰ ਵੇਖਣਾ।
ਹਾਂਜੀ,
ਤੇ ਦੱਸੀਏ ਫਿਰ ਬਾਈ ਜੀ ਇਹਦਾ ਮੁੱਲ?
ਮੁੱਲ ਸ਼ਾਹ ਜੀ 1.15 ਕਰ ਲਈਏ,
1.15 ਕਰੀਏ ਜਾਇਜ਼ ਜੇ।
1.5 ਦੀ ਸ਼ਾਹ ਮੈਂ ਹਾਂ ਨਾ ਦੇ ਦਾਂਗੇ, ਉਹ ਚੋਂ 1000 ਰੁਪਇਆ ਛੋੜ ਹੋਰ ਕਰ ਦਾਂਗੇ ਸ਼ਾਹ ਜੀ।
ਠੀਕ ਹੈ, ਲਓ 1.4 ਦੀ ਹੈਗੀ ਏ।
1.4 ਦੀ ਦੁੱਧ 14 ਕਿਲੋ ਮੈਂ 18 ਕਿਲੋ ਮੈਂ ਦੁੱਧ ਭਰੂ, ਮੈਂ ਰੱਖਿਆ ਨਹੀਂ ਤੇ ਇੱਥੇ ਲੱਦ ਕੇ ਭੇਜ ਦੇ।
ਲਓ ਜੀ, ਫੁੱਲ ਗਰੰਟੀ ਬਾਈ ਵੱਲੋਂ ਵੀ 18 ਲੀਟਰ ਭਰੂ ਤੇ।
ਹਾਂਜੀ ਸ਼ਾਹ ਜੀ, ਵੇ ਨਹੀਂ ਆਖਿਆ ਗਿੱਲੇ ਨਾੜੂ ਮੈਂ ਨਾੜੂ ਖਾ ਸਕਦੇ, ਗਿੱਲੇ ਨਾੜੂ ਮੈਂ ਹੋਊਗੀ।
ਠੀਕ ਹੈ, ਠੀਕ ਹੈ। ਲਓ ਜੀ, ਬਾਕੀ ਸੇਵਾ ਵਾ ਤੁਹਾਡੀ ਉਹ ਨਾ ਵੀ ਚਲੋ ਹਨਾ, ਬੰਨ ਛੱਡਿਆ ਤੇ 18 ਲੀਟਰ ਕਿੱਥੋਂ ਭਰੂ ਵਿਚਾਰੀ।
ਹਾਂ, ਭਰੂਗੀ। ਬਾਕੀ ਇਹ ਆ ਵੀ ਪਿੱਛੇ ਵੇਖਣਾ ਆਪਣਾ ਮੈਂ ਨੂੰ, ਇਹਨੂੰ ਤੁਹਾਨੂੰ ਪਤਾ ਵਾਂਢ ਵੀ ਮੈਨੂੰ 6-7 ਕਿਲੋ ਚਾਹੀਦਾ ਜੀ ਨੂੰ।
ਸੇਵਾ ਬਿਲਕੁਲ ਬਿਲਕੁਲ। ਲਓ ਜੀ, ਸੇਵਾ ਫੁੱਲ ਕਰੂਗਾ ਤੇ 18 ਤੋਂ ਵੀ ਪਲੱਸ ਬਾਈ ਕਹਿੰਦਾ ਵੀ ਚਵਾ ਦਊਗੀ ਭਾਵੇਂ।
ਬਾਕੀ ਐ ਠੰਡੀ ਤੇਰੀ ਵੇਖੋ ਕਿੱਥੇ ਚੱਡਾ ਲਈ ਫਿਰਦੀ ਮੈਂ।
ਤੇ ਬਾਕੀ ਆ ਸੀਲੀਆਂ ਸੂਲੀਆਂ ਤੁਸੀਂ ਚੈੱਕ ਕਰ ਸਕਦੇ ਜੇ।
ਹਾਂ,
ਤੇ ਬਾਈ ਦੂਜੇ ਨੰਬਰ ਤੇ ਫਿਰ ਕਿਵੇਂ ਝੋਟੀ?
ਦੂਜੇ ਨਵੇਂ ਝੋਟੀ ਸ਼ਾਹੀ ਸੂਣ ਦੀ ਆ, ਇੱਕ 5 ਮਿੰਟਾਂ ਵਿੱਚ ਦਾਣ ਜਦੋਂ ਬਹਿ ਗਈ ਝੋਟੀ ਸੂ ਪੈਣਾ।
ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਬਾਈ ਜੇ ਤੇ ਵੀਡੀਓ ਦੇ ਵਿੱਚ ਹੀ ਹੋ ਗਈ ਤੇ ਆਪਾਂ ਤੁਹਾਨੂੰ ਇਹ ਵੀ ਦਿਖਾ ਦਾਂਗੇ ਲਾਈਵ ਹੀ।
ਹਾਂਜੀ,
ਤੇ ਆਹ ਚੈੱਕ ਕਰ ਸਕਦੇ ਤੁਸੀਂ, ਬਿਲਕੁਲ ਤਿਆਰ ਆ। ਤੇ ਥਣ ਭਾਂਡਾ ਜਿਹੜਾ ਬਹੁਤ ਹੀ ਚੰਗਾ ਲੱਗਾ। ਬਾਈ ਕਿੰਨਵਾਂ ਸੂਆ, ਦੂਜਾ ਕਿ ਪਹਿਲਾ?
ਇਹ ਦੂਜਾ ਸਾਈ ਮੂੰਹ ਛਿੱਕੀ ਆ।
ਕਮਾ ਲਿਆ ਓਏ ਪੁੱਤ ਓਏ।
ਲਓ ਜੀ, 6 ਦੰਦ ਜੇ ਮੂੰਹੋਂ।
ਥੋੜੀ ਥੋੜੀ।
ਹਾਂਜੀ ਹਾਂਜੀ, ਲਓ ਜੀ ਚੈੱਕ ਕਰ ਸਕਦੇ, ਬਾਕੀ ਫੇਸ ਕੁਆਲਿਟੀ, ਸਿੰਗ ਸੁੰਗ ਵੀ ਚੰਗਾ ਲੱਗਾ ਵਾ ਤੇ ਕੱਦ ਕਾਠ ਵੀ ਚੰਗਾ ਵਾ। ਬਾਈ ਇਹਦਾ ਕਿੰਨਾ ਕੁ ਰਿਕਾਰਡ ਭਲਾ ਦੁੱਧ ਦਾ?
ਰਿਕਾਰਡ ਤੇ ਸ਼ਾਹ ਜੀ ਝੋਟੀ ਦਾ ਜਿਹੜਾ ਪਹਿਲੇ ਸੂਏ ਝੋਟੀ ਨੇ 12 13 ਦੁੱਧ ਭਰਿਆ।
ਅੱਛਾ ਜੀ, ਇਹਨੂੰ ਨਹੀਂ ਤੇ ਵੱਖਰਾ ਨਾ ਬੰਨ੍ਹ ਦਈਏ ਸੁੱਕੇ ਥਾਂ ਤੇ ਕਿਤੇ।
ਹਾਂਜੀ। ਨਹੀਂ ਸ਼ਾਹ, ਇੱਥੇ ਬਹਿ ਨਹੀਂ, ਚਲੋ ਹੁਣ ਬਹਿ ਜਾਂਦੇ।
ਅੱਛਾ,
ਹਾਂਜੀ।
ਤੇ ਇਹ 13-14 ਲੀਟਰ ਦਾ ਰਿਕਾਰਡ।
ਪਹਿਲੇ ਸੂਏ ਦਾ ਹੀ ਆ, ਛਿੱਗੀ ਆ ਇਹ।
ਲਓ ਜੀ, ਪੰਡਾਂ ਪਾਈਆਂ ਥੱਲੇ, ਚੈੱਕ ਕਰ ਸਕਦੇ ਤੁਸੀਂ ਲਾਗੇ ਤੋਂ, ਥਾਂ ਥੂਣ ਵੀ ਬਹੁਤ ਹੀ ਚੰਗਾ ਕੱਢਿਆ ਵਾ ਕਰਮ ਵਾਲੀ ਨੇ। ਤੇ ਇਹਦਾ ਬਾਈ ਜੀ ਮੁੱਲ ਫਿਰ?
ਮੁੱਲ ਤੇ ਸ਼ਾਹ ਜੋ ਮਰਜ਼ੀ ਕਰਨ ਨੂੰ, ਮੁੱਲ ਦਾ 1.15, 1.8 ਦੀ ਹਾਂ ਨਾ ਝੋਟੀ ਦੇਣੀ ਹੈ।
ਅੱਛਾ, 1.8 ਦੀ ਕਰ ਦਈਏ ਥੋੜਾ ਬਹੁਤਾ ਕਿ ਜਾਂ?
ਹਾਂਜੀ। ਉਹ ਸ਼ਾਹ ਕਰਦਾ 1500 ਤੈਨੂੰ ਪਤਾ ਜਿਹੜਾ ਕਰਦਾ ਛੋੜ।
ਠੀਕ ਹੈ। ਲਓ ਜੀ, ਮੌਕੇ ਤੇ ਬਾਈ ਕਹਿੰਦਾ ਕਿ ਜ਼ਰੂਰ ਕਰਾਂਗੇ ਮਾਨਤਾਨ, ਤੇ ਚੈੱਕ ਕਰ ਸਕਦੇ ਤੁਸੀਂ 1,08,000 ਦੀ।
ਹਾਂ, ਬਾਕੀ ਝੋਟੀ ਸੂਈ ਸਵਾਈ ਜ਼ੋਰ ਦੀ ਵੀਡੀਓ ਪਾ ਕੇ ਨਾਲ ਦਵਾਂਗੇ।
ਅੱਛਾ ਅੱਛਾ ਜੀ, ਲਓ ਜੀ ਫੁੱਲ ਗਰੰਟੀ ਆ ਬਾਈ ਨੂੰ, ਤੇ ਬਾਈ ਪਸ਼ੂ ਚੰਗੇ ਲੈ ਕੇ ਆਉਂਦਾ ਤੇ ਰੇਟ ਵੀ ਬਿਲਕੁਲ ਜਾਇਜ਼ ਹੁੰਦੇ ਆ।
ਹਾਂਜੀ। ਹਾਂ, ਬਾਕੀ ਠੰਡੀ ਤੇਰੀ ਝੋਟੀ ਬਹੁਤ ਜ਼ਿਆਦੀ ਆ, ਥਾਣ ਵਾਨੇ ਗਰੰਟੀ ਝੋਟੀ ਦੇਣੀ ਸੂਈ ਆਪਾਂ ਵੀਡੀਓ ਨਾਲ ਪਾ ਕੇ ਤੇ।
ਹਾਂਜੀ ਹਾਂਜੀ ਹਾਂਜੀ, ਲਓ ਜੀ ਫੇਰ ਚੈੱਕ ਕਰ ਸਕਦੇ ਜਾਂ ਐਨ ਅੱਛਾ ਗਾਂ ਵਰਗਾ ਹੀ ਬਣਿਆ ਪਿਆ ਵਾ। ਤੇ ਬਾਈ ਤੀਜੇ ਨੰਬਰ ਤੇ ਕਿਵੇਂ ਆ?
ਤੀਜੇ ਨੰਬਰ ਤੇ ਸ਼ਾਹ ਮੈਂ ਸੁਣੀ ਆ ਕਿ ਤੀਜਾ ਸੂਆ, ਦਿਨ ਮੈਂ 4 ਤੋਂ 5 ਖੜਦੀ ਆ।
ਅੱਛਾ ਜੀ, ਠੀਕ ਹੈ ਜੀ,
ਬਾਕੀ ਇਹ ਆ ਪਤਲੀ ਚਮੜੀ ਦੀ, ਦੁੱਧ ਵੀ ਮੈਂ 14-15 ਕਿਲੋ ਭਰਨ ਵਾਲੀ ਆ।
ਠੀਕ ਹੈ। ਲਓ ਜੀ, ਪਤਲਾ ਚੰਮ ਦੇ ਸਿੰਗਲ ਹੱਡੀ ਆ ਗਈ ਤੇ ਕੱਦ ਕਾਠ ਜਿਹੜਾ ਇਹਦਾ ਵੀ ਬਹੁਤ ਹੀ ਚੰਗਾ।
ਥਾਣ ਵਾਨੇ ਦੀ ਗਾਰੰਟੀ ਹੋਊ, ਭਾਰ ਦੀ ਥਾਣ ਵਾਨੇ ਦੀ ਗਾਰੰਟੀ ਹੋਊਗੀ।
ਅੱਛਾ ਜੀ, ਠੀਕ ਹੈ ਠੀਕ ਹੈ।
ਹਾਂਜੀ।
ਲਓ ਜੀ ਫੁੱਲ ਗਰੰਟੀ ਆ। ਤੇ ਬਾਈ ਕਿਵੇਂ ਤੁਸੀਂ ਪਹਿਲਾਂ ਕਿਹਾ ਵੀ ਜੇ ਕਿਸੇ ਨੇ ਸੂਈ ਸਵਾਈ ਵੀ ਲੈਣੀ ਹੋਵੇ?
ਉਹ ਸਾਈ ਸੂਈ ਸਾਈ ਜਿੱਦਾਂ ਵੀ ਆਪਣੀ ਸਾਈ ਪਾ ਕੇ ਆਪਣੇ ਤੋਂ ਮੈਂ ਸੂਈ ਵੀ ਖੜਦਾ, ਰੇਟ ਇਹੋ ਹੀ ਹੋਊਗਾ ਵੀਡੀਓ ਦਾ, ਕੋਈ ਇਹ ਨਹੀਂ ਰੇਟ ਬਦਲਾਂਗੇ ਜਾਂ ਜਿਹੜੀ ਆਸਤਾ ਯਾਰ ਇਹ ਚ ਸ਼ਾਹ ਜੀ ਆਪਣੇ ਤੋਂ ਥਾਂ ਹੈਗਾ, ਸਭ ਕੁਝ ਹੈਗਾ, ਪੱਠਾ ਮਾਰੀ ਕਿਰਪਾ ਵਾਧੂ, ਆਪਾਂ ਕੀ ਆਖਣਾ ਯਾਰ, ਕੋਈ ਹੁਣੇ ਖੋਲ ਕੇ ਖੜੇ।
ਅੱਛਾ ਜੀ, ਲਓ ਜੀ, ਬਿਲਕੁਲ ਬਿਲਕੁਲ ਸਹੀ ਗੱਲ ਆ ਜੀ। ਲਓ ਜੀ, ਜੇ ਨਹੀਂ ਬਿਲਕੁਲ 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 ਸਹੀ ਗੱਲ ਹੈ ਜੀ, ਇਹੋ ਹੀ ਹੁੰਦਾ ਮਾਨਤਾਨ ਸਭ ਤੋਂ ਵੱਡੀ ਗੱਲ।
ਹਾਂ, ਬਾਕੀ ਤੇਰੇ ਕੋ ਪੂਜਾ ਕੁੜੀ ਹੋਈ ਜਿਹੜੀ ਦੁੱਧ ਵਾਲੀ ਮੈਂ ਦੂਰੋਂ ਪਾ ਲੈਂਦਾ ਸ਼ਾਹ ਜੀ।
ਬਿਲਕੁਲ ਜੀ ਬਿਲਕੁਲ ਜੀ। ਲਓ ਜੀ, ਹਵਾਨੇ ਤੇ ਜਿਹੜੀਆਂ ਢਿੱਲਾਂ ਢੁੱਲਾਂ ਵੀ ਅਜੇ ਕਾਫੀ ਆ ਤੇ ਥਣਾਂ ਦਾ ਸਾਈਜ਼ ਕਿਹਾ ਵੀ ਬਹੁਤ ਹੀ ਚੰਗਾ ਵਾ ਤੇ ਦਿਨ ਖੜਦੀ ਅਜੇ 4 ਤੋਂ 5 ਤੇ ਸੂਣ ਤੱਕ ਜਿਹੜਾ ਹਵਾਨਾ ਬਹੁਤ ਹੀ ਚੰਗਾ ਬਣਾ ਲੈਣਾ ਕਰਮ ਵਾਲੀ ਨੇ।
ਬਾਕੀ ਥਣ ਵਾ ਇਦਾਂ ਮੈਂ ਲੈ ਥਣ ਵਾਨੇ ਦੀ ਮੇਰੀ ਭੂਰ ਛੱਟੇ ਦੀ ਮੇਰੀ ਗਰੰਟੀ ਹੋਊਗੀ, ਭਾਰ ਪਾਉਂਦੀ ਹੋਈ ਕੋਈ ਗੱਲ ਹੋਈ।
ਠੀਕ ਹੈ ਠੀਕ ਹੈ ਜੀ। ਹਾਂਜੀ, ਤੇ ਇਹਦਾ ਮੁੱਲ ਬਾਈ ਜੀ?
ਇਹਦਾ ਮੁੱਲ ਸ਼ਾਹ ਜੀ 1.5 ਹੈ।
ਅੱਛਾ ਜੀ, ਹਾਂ ਨਾ।
ਹਾਂ ਨਾ,
ਹਾਂਜੀ,
93,000 ਦੀ ਮੈਂ ਦੇ ਦੇਣੀ, 90 ਦੀ ਸ਼ਾਹ ਜਾਣ ਦੇ।
92 ਦੀ ਕਰਤੀ। ਲਓ ਜੀ, 90 ਦੀ,
ਲੈ ਤੂੰ ਇਹ ਨਾ ਆਖੀ ਸ਼ਾਹ, ਹਜ਼ਾਰ ਹੋਰ ਛੋੜ, 90 ਚੋਂ ਵੀ।
90 ਚੋਂ ਵੀ। ਲਓ ਜੀ, 90 ਚੋਂ ਵੀ 1000 ਮਾਨਤਾਨ ਬਾਈ ਨੇ ਕਰਤਾ ਵਾ ਤੇ ਦੁੱਧ।
ਹਾਂ, ਬਾਕੀ ਮੈਂ ਜੇ 14-15 ਕਿਲੋ ਦੁੱਧ ਸ਼ਾਹ ਨਾ ਨਾ ਭਰੇ ਤਾਂ ਮੈਂ ਕੀ ਛੱਡ ਜੇ, ਬਾਕੀ ਮੈਂ 8 ਦਿਨ ਮੈਂ ਖੜਦੀ ਹੈ।
ਠੀਕ ਹੈ ਠੀਕ ਹੈ। ਅੱਛਾ ਜੀ, ਲਓ ਜੀ 8 ਦਿਨ ਖੜਦੀ ਆ ਤੇ ਪੰਡਾ ਪਾ ਜੂਗੀ, ਢਿੱਲਾਂ ਢੁੱਲਾਂ ਜਿਹੜੀਆਂ ਬਹੁਤ ਹੀ ਜ਼ਿਆਦਾ ਹਵਾਨੇ ਤੇ।
ਹਾਂਜੀ।
ਤੇ ਅੱਗੇ ਆ ਗਏ ਨੀਲੀ ਰਾਵੀ ਦਾ ਨਗੀਨਾ ਬਾਈ।
ਬਾਕੀ ਹੋਰ ਛੋੜ ਕਰਾਂਗੇ ਕੋਈ ਇਹ ਵੀ ਭੈਣ ਭਰਾ ਹੋਏ, ਆਪਾਂ ਇਹ ਨਹੀਂ ਕੋਈ ਚੱਕਰ ਸ਼ਾਹ ਜੀ।
ਠੀਕ ਹੈ ਠੀਕ ਹੈ ਠੀਕ ਹੈ। ਲਓ ਜੀ ਛੋੜ ਬਾਈ ਕਹਿੰਦਾ ਹੋਰ ਵੀ ਕਰਾਂਗੇ, ਕੋਈ ਗੱਲ ਨਹੀਂ, ਕੀਤੇ ਰੇਟ ਤੇ ਵੀ ਮਾਨਤਾਨ ਬਾਈ ਖੁੱਲਾ ਕਰੂਗਾ।
ਹਾਂ,
ਬਾਈ ਇਹਦੇ ਬਾਰੇ ਦੱਸਿਓ ਫਿਰ।
ਇਹ ਸ਼ਾਹ ਨੀਲੀ ਝੋਟੀ ਛਿੱਗੀ ਮੂੰਹ ਆ, ਸੂਆ ਦੂਜਾ ਸੂਣਾ, ਆਪਾਂ ਐਵੇਂ ਪਹਿਲਾਂ ਨਾ ਆਖੀਏ।
ਅੱਛਾ ਜੀ ਅੱਛਾ ਜੀ, ਨਹੀਂ ਬਿਲਕੁਲ ਸਹੀ ਗੱਲ ਹੈ ਜੀ।
ਦੂਜਾ ਸੂਆ ਝੋਟੀ ਸੂਣਾ, ਪਹਿਲੇ ਸੂਆ ਝੋਟੀ ਨੇ ਜਿਹੜਾ 10-11 ਕਿਲੋ ਦੁੱਧ ਭਰਿਆ, ਦੋਂਦੀ ਚੌਗੀ ਸੂਈ, ਹਰ ਵਰਿਆਈ ਝੋਟੀ ਆ।
ਅੱਛਾ ਜੀ, ਠੀਕ ਹੈ ਠੀਕ ਹੈ ਠੀਕ ਹੈ। ਲਓ ਜੀ, ਕੱਦ ਕਾਠ ਜਿਹੜਾ ਬਹੁਤ ਹੀ ਚੰਗਾ ਵਾ ਤੇ ਥਣਾਂ ਦਾ ਸਾਈਜ਼ ਕਿਹਾ ਵੀ ਚੰਗਾ।
ਫਿਰ ਸ਼ਾਹ ਜੀ ਇਹ ਨੀ ਝੋਟੀ ਆ ਦਿੰਦੇ ਆ, ਗਾਈ ਵਰਗੀ।
ਲਓ ਜੀ, ਸੀਲੀਆਂ ਐਨ ਗਾਵਾਂ ਵਰਗਾ ਸੁਭਾਅ ਚੱਕੀ ਫਿਰਦੀ ਕਰਮ ਵਾਲੀ।
ਨਹੀਂ ਤਾਂ ਇਹ ਇਦਾਂ ਕਿਹੜਾ ਮੈਂ ਪਸ਼ੂ ਇਦਾਂ ਟਪਾਉਂਦੀ ਮੈਂ ਜੀ?
ਨਹੀਂ ਨਹੀਂ, ਕੋਈ ਨਹੀਂ, ਬਿਲਕੁਲ ਸਹੀ ਗੱਲ ਹੈ ਜੀ। ਹਾਂ, ਚੈੱਕ ਕਰ।
ਹੈਂ, ਜੇ ਮੈਂ ਇਦਾਂ ਕੋਈ ਤਪਾ ਦੇ ਸ਼ਾਹ ਜੀ, ਆਪਾਂ ਆਖ ਦਾਂਗੇ ਕਿ ਮੈਂ ਤਪਾਉਂਦੀ, ਭਲਾ ਜਿੱਦੀ ਕੋਈ ਮਰਜ਼ੀ ਆਖੇ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ ਜੀ। ਇਹ ਕਿੰਨਾ ਖੜਦੀ ਟਾਈਮ ਅਜੇ?
ਇਹ ਸ਼ਾਹ ਜੀ ਦਿਨ 6 ਤੋਂ 7 ਖੜਦੀ ਨੀਲੀ ਝੋਟੀ, ਉਹ ਛਿੱਗੀ ਹੋਊ ਮੂੰਹ।
ਠੀਕ ਹੈ। ਲਓ ਜੀ, ਹਫਤਾ ਕੁ ਅਜੇ ਖੜਦੀ ਆ ਤੇ 6 ਦੰਦ ਆ, ਮੂੰਹ ਵੀ ਤੇ ਕੱਦ ਕਾਠ ਵੀ ਚੰਗਾ ਤੇ ਸਿੰਗ ਜਿਹੜਾ ਐਨ ਰਿੰਗ ਸਿੰਗ ਲੱਗਾ ਪਿਆ, ਨਿੱਕਾ ਨਿੱਕਾ ਜਿਹਾ ਸਿੰਗ ਆ ਤੇ ਢਿੱਲਾਂ ਢੁੱਲਾਂ ਜਿਹੜੀਆਂ ਇਹਦੇ ਵੀ ਹਵਾਨੇ ਦਾ ਜੇ ਕਾਫੀ ਅੰਦਰ ਤੱਕ, ਇਹ ਵੀ ਹਵਾਨਾ ਚੰਗਾ ਬਣਾ ਜੂਗੀ ਕਰਮ ਵਾਲੀ। ਤੇ ਪਹਿਲੇ ਸੂਬੇ 10 ਤੋਂ 11 ਲੀਟਰ ਜਿਹੜਾ ਦੁੱਧ ਭਰਿਆ ਵਾ।
ਸ਼ਾਹ ਜੀ ਆਪਾਂ 12 13 14 ਕਿਲੋ ਜਿੰਨਾ ਭਰਿਆ ਆਪਾਂ ਨੂੰ ਘਰਾਂ ਨੇ ਦੱਸਿਆ।
ਬਿਲਕੁਲ ਬਿਲਕੁਲ ਸਹੀ ਗੱਲ ਹੈ, ਸੱਚ ਦਾ ਬਹੁਤ ਹੀ ਜ਼ਿਆਦਾ ਵਾਧਾ ਹੁੰਦਾ ਵਾ।
ਹਾਂਜੀ, ਇਹਦੇ 16 ਭਾਦਰੋਂ ਦਿਨ ਪੂਰੇ ਹੁੰਦੇ, ਉਹ 6 ਭਾਦਰੋਂ।
6 ਭਾਦਰੋਂ ਅੱਜ 2 ਹੋ ਗਈ ਆ।
ਹਾਂਜੀ, 6 ਭਾਦਰੋਂ ਦਿਨ ਪੂਰੇ ਹੁੰਦੇ।
ਠੀਕ ਆ, 4 ਕੁ ਦਿਨ ਹੈ।
ਬਾਕੀ ਉੱਤੇ ਲੈ ਜਾ ਤੁਹਾਨੂੰ ਪਾਸ਼ਾ ਪਸ਼ੂ, ਬਾਕੀ ਝੋਟੀ ਐ ਬਹੁਤ ਜਿਹੜੀ ਸਾਫ ਜਿਹਨੂੰ ਆਦੇ ਉਹ 6 ਦੰਦ ਹੋਊਗੀ।
ਠੀਕ ਹੈ, ਠੀਕ ਹੈ। ਲਓ ਜੀ, ਮੂੰਹ ਵੀ 6 ਦੰਦ ਤੇ ਚੱਡਾ ਵੀ ਬਹੁਤ ਜ਼ਿਆਦਾ ਸਫਾਈਆਂ ਚ ਆ ਗਿਆ। ਤੇ ਇਹਦਾ ਬਾਈ ਜੀ ਮੁੱਲ ਫਿਰ?
ਇਹਦਾ ਮੁੱਲ ਸ਼ਾਹ ਜੀ 1.15।
1.15।
ਹਾਂਜੀ,
ਇਹ ਵੀ ਹਾਂ ਨਾ?
ਹਾਂ ਨਾ ਜੀ, 1.7 ਦੀ
ਹਾਂਜੀ, 1.75 ਦੀ ਕਰ ਦਈਏ।
4 ਦੀ ਕਰਦੀ ਹੈ ਸ਼ਾਹ ਜੀ ਤੇਰੇ ਤੇ ਅੱਜ ਹੋਰ ਕਰਨੇ ਲੈ।
ਲਓ ਜੀ, 1,04,000 ਦੀ ਨੀਲੀ ਦਾ ਨਗੀਨਾ ਵਾ।
ਹਾਂ, ਉਹ ਚੋਂ 200 ਛੋੜ ਹੀ ਹੋਊਗੀ।
ਠੀਕ ਹੈ, ਠੀਕ ਹੈ। ਲਓ ਜੀ, ਉਹਦੇ ਵਿੱਚੋਂ ਬਾਈ ਕਹਿੰਦਾ ਕਿ 200 ਰੁਪਿਆ ਛੋੜ ਹੀ ਜਾਊਗੀ। ਤੇ ਆ ਗਈ ਹੁਣ ਬਾਈ ਆਹ ਜਰਸੀ।
ਇਹ ਸ਼ਾਹ ਜੀ ਗਾਂ ਦੂਜਾ ਸੂਆ ਸੂਈ ਆ, ਪਰਸੋਂ ਦੀ ਸੂਈ ਆ।
ਅੱਛਾ ਜੀ, ਠੀਕ ਹੈ। ਲਓ ਜੀ, 5ਵੇਂ ਨੰਬਰ ਤੇ ਆ ਗਈ ਜੀ ਵੈੜ। ਇੱਕੋ ਕਿੰਨਾ ਜੀ ਬੋਲਾ?
ਇਹ ਤਾਂ ਬੋਲਾ ਇਸ ਟਾਈਮ 13 14 ਕਿਲੋ ਤਿਆਰ ਆ
ਠੀਕ ਹੈ, ਠੀਕ ਹੈ। ਲਓ ਜੀ, 13 14 ਲੀਟਰ ਜਿਹੜਾ ਇਸ ਟਾਈਮ ਬੋਲਾ ਤਿਆਰ ਹੈ।
ਦੁੱਧ ਗਾਂ ਇਹ 18 19 ਕਿਲੋ ਭਰੂਗੀ। ਬਾਕੀ ਸ਼ਾਹ ਜੀ ਪਰਸੋਂ ਦੀ ਸੂਈ ਹੈ ਜੀ।
ਅੱਛਾ ਜੀ, ਜਵਾਕ ਇਹਦਾ?
ਹਾਂਜੀ, ਮਗਰ ਬੱਚਾ।
ਲਓ ਜੀ, ਮੇਲ ਕਾਫ ਆ ਗਿਆ ਤੇ ਝੁੰਕੀ ਆ ਗਈ ਆ ਤੇ ਸੂਆ ਦੂਸਰਾ ਸੂਈ ਕਰਮ ਵਾਲੀ ਤੇ ਥਣ ਥੁਣ ਜਿਹੜਾ ਬਹੁਤ ਹੀ ਚੰਗਾ ਲੱਗਾ ਤੇ ਹਵਾਨੇ ਤੇ ਨਾੜਾਂ ਨੂੜਾਂ ਵੀ ਕਾਫੀ ਆ ਗਈਆਂ ਵਾ। ਐਨ ਮੱਝਾਂ ਵਾਲਾ ਥਣ ਲੱਗਾ ਪਿਆ ਵਾ ਕਰਮ ਵਾਲੀ ਨੂੰ। ਇਧਰੋਂ ਦਿਖਾਇਓ ਬਾਈ ਲਾਗੇ ਤੋਂ।
ਬਾਕੀ ਇਹ ਸ਼ਾਹ ਹੈ ਤੀ ਠੰਡੀ ਧੀਰੀ।
ਠੀਕ ਹੈ। ਲਓ ਜੀ, ਸੀਲੀਆਂ ਸੂਲੀਆਂ ਤੇ ਚਵਾਈ ਜਿਹੜੀ ਐਨ ਇੱਕ ਨੰਬਰ ਦੀ ਆ ਤੇ ਆਹ ਵਾਲੀ ਮਗਰਲੇ ਥਣਾਂ ਦੀ ਚਵਾਈ ਜੀ, ਬਿਲਕੁਲ ਗੋਲ ਧਾਰ।
ਠੀਕ ਠੀਕ।
ਠੀਕ ਹੈ ਵੀਰ ਜੀ, ਠੀਕ ਹੈ, ਓਕੇ।
ਹਾਂਜੀ,
ਆਹ ਵਾਲੀ ਅਗਲੇ ਥਣਾਂ ਦੀ ਵੀ ਚੈੱਕ ਕਰ ਸਕਦੇ, ਕੋਈ ਭੂਰ ਛੱਟਾ ਨਹੀਂ ਆ। ਤੇ ਇਹਦਾ ਬਾਈ ਜੀ ਮੁੱਲ ਫਿਰ?
ਮੁੱਲ ਸ਼ਾਹ ਜੀ ਹਜ਼ਾਰ ਦਾ ਜੋ ਸਿੰਗ ਨਾ ਹੁੰਦੇ ਭਲਾ 70 ਵੀ ਕਰਦੇ, 60 ਵੀ ਕਰਦੇ, 55,000 ਦੀ ਕੱਢ ਦੇ ਦਾਂਗੇ।
ਹਾਂਜੀ, 55 ਦੀ ਕਰਦੀ ਹੋਰ ਖੁੱਲ੍ਹਾ ਹੀ ਪੂਰੇ ਕਰਦੀ 1000 ਹੋਰ।
ਹਾਂਜੀ, 50 ਹੀ ਦੇ ਦਾਂਗੇ, 50 ਹੀ ਦੇ ਦਾਂਗੇ, 48,000 ਦੀ ਦੇ ਦਾਂਗੇ ਸ਼ਾਹ।
ਲਓ ਜੀ, 48,000 ਦੀ ਸੱਜੇ ਸੂਈ ਦੇ 18 ਲੀਟਰ ਦੁੱਧ ਭਰੂਗੀ ਤੇ ਬਾਕੀ ਥਣ ਗੁੱਲ ਜਿਹੜਾ ਬਹੁਤ ਹੀ ਚੰਗਾ।
18 ਸ਼ਾਹ 20 ਵੀ ਭਰ ਸਕਦੀ ਅੱਗੋਂ ਆਪਣੀ ਫੀਡ ਆ, ਕੋਈ 10,000 ਪਲੱਸ ਪਾਵੇ, ਜੇ ਇਹਨੂੰ 8,000 ਪਾਈਏ ਉਹਨੇ ਉਨਾ ਹੀ ਚੁਣਾ।
ਬਿਲਕੁਲ ਬਿਲਕੁਲ ਜੀ, ਸੇਵਾ ਤੇ ਗੱਲ ਮੁੱਕ ਜਾਂਦੀ ਨਾ।
ਹਾਂਜੀ, ਬੋਲਾ ਹੀ 13 14 ਕਿਲੋ ਬੈਠ ਬਣਾ ਕੇ ਦਊਂਗਾ ਮੈਂ ਇੱਥੇ।
ਠੀਕ ਹੈ, ਠੀਕ ਹੈ। ਲਓ ਜੀ, ਆਹ ਫੇਸ ਚੈੱਕ ਕਰ ਸਕਦੇ ਜੀ ਜਰਸੀ ਦਾ।
ਫਿਰ ਸ਼ਾਹ ਵੈੜ ਵੀ ਛੱਗੀ ਜੋ ਮੂੰਹ 6 ਦੰਦ ਉਹ ਵੀ।
ਆ 6 ਦੰਦ ਆ ਜੀ। ਠੀਕ ਹੈ। ਲਓ ਜੀ, ਇਹਦੇ 6 ਦੰਦ ਜੀ ਵਹਿੜ ਵਾਲੀ। ਆਹ ਬਾਈ ਕਿਵੇਂ ਆ?
ਇਹ ਸ਼ਾਹ ਪਹਿਲੇ ਨੂੰ ਵੱਛੀ ਆ, ਚਾਰ ਦੰਦ ਹੀ ਹੈਗੀ।
ਅੱਛਾ ਜੀ, ਅੱਛਾ ਜੀ, ਇਹ ਗੱਭਣਾ।
ਹਾਂਜੀ, ਗੱਭਣ ਆ।
ਠੀਕ ਹੈ, ਕਿੰਨਾ ਟਾਈਮ ਕੱਢਦੀ?
ਦਿਨ ਸ਼ਾਹ ਜੀ ਹੁਣ ਤਿਆਰ ਹੀ ਆ, ਦੋ ਲੈ ਜੇ, ਚਾਰ ਲੈ ਜੇ, ਵੈੜ ਤਿਆਰ ਹੀ ਆ।
ਸੂਆ ਸੂਆ ਤੂੰ ਪਹਿਲਾ ਜੀ।
ਸੂਆ ਪਹਿਲਾ, ਚਾਰ ਦੰਦ ਸ਼ਾਹ ਜੀ ਇਹ ਕਹਿ ਹੀ ਜਣੀਆਂ ਵੇਖੋ।
ਲਓ ਜੀ, 4 ਦੰਦ ਪਿਓਰ ਜਰਸੀ ਆ ਗਈ।
ਠੀਕ ਠੀਕ ਹੈ ਵੀਰ ਜੀ, ਠੀਕ।
ਪਿਓਰ ਚਾਰ ਦਾ।
ਪਿਓਰ ਚਾਰ ਦੰਦ, ਇਹ ਨਹੀਂ ਸ਼ਾਇਦ ਆਖ ਨਹੀਂ ਵੀ ਹੋਣੀ ਛਿੱਕੀ 10 ਚਾਰ ਦੰਦ ਦੇਣੀ ਵੀਡੀਓ 'ਚ, ਕੋਈ ਨਹੀਂ ਕੋਈ ਪੈਸੇ ਪਾ ਦੂ ਬਾਅਦ 'ਚ, ਉਹ ਨਹੀਂ ਸ਼ਾਇਦ ਕੋਈ ਹੈਗੀ ਗੱਲ।
ਨਹੀਂ ਨਹੀਂ, ਬਿਲਕੁਲ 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 ਜੀ। ਲਓ ਜੀ, ਕੱਦ ਕਾਠ ਵੀ ਜਿਹੜਾ ਚੰਗਾ ਆ ਗਿਆ ਵਾ। ਠੀਕ ਹੈ, ਠੀਕ ਹੈ ਜੀ। ਤੇ ਪੰਡਾਂ ਪਾਈਆਂ ਕਰਮ ਵਾਲੀ ਨੇ।
ਇਹਦਾ ਖਿਲਾਰ ਫੇਰ ਠੰਡੀ ਧੀਰੀ ਸ਼ਾਹ ਜੀ,
ਲਓ ਜੀ, ਆ ਚੈੱਕ ਕਰ ਸਕਦੇ ਜੇ, ਧਾਰਾਂ ਐਨ ਗੋਲ, ਬਿਲਕੁਲ ਭੋਲੀ ਚਵਾਈ ਆ।
ਦੁੱਧ ਭੰਨਿਆ ਹੁਣ ਸ਼ਾਹ ਜੀ, ਇੱਕ ਦਿਨ ਲੈ ਜਾ, ਦੋ ਲੈ ਜੇ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ ਵੀਰ ਜੀ, ਓਕੇ ਓਕੇ ਓਕੇ।
ਠੀਕ ਹੈ, ਠੀਕ।
ਲਓ ਜੀ, ਬਿਲਕੁਲ ਜਿਹੜੀ ਨਰਮ ਚਵਾਈ ਤੇ ਹੈ ਵੀ ਸੀਲ ਸਲੱਗ।
ਫਿਰ ਫੇਸ ਵਾਲੀ ਸ਼ਾਹ ਵੇਖੋ ਬੈਠੀ ਹੈ।
ਲਓ ਜੀ, ਐਨ ਬਾਜ ਦਾ ਬੱਚਾ ਆ ਗਿਆ ਵਾ, ਚੈੱਕ ਕਰ ਸਕਦੇ, ਫੇਸ ਫੂਸ ਜਿਹੜਾ ਬਹੁਤ ਹੀ ਸੋਹਣਾ ਆ ਗਿਆ ਵਾ ਤੇ ਪਹਿਲਾ ਹੀ ਸੂਆ ਸੂਗੀ ਕਰਮ ਵਾਲੀ। ਤੇ ਬਾਈ ਜੀ, ਇਹਦਾ ਮੁੱਲ ਫਿਰ?
ਇਹਦਾ ਮੁੱਲ ਸ਼ਾਹ ਜੀ ਜੋ ਮਰਜ਼ੀ ਕਰੀਏ, ਮੁੱਲ ਤਾਂ 52 ਵੀ ਕਰਦੇ ਆ, 55 ਵੀ ਕਰਦੇ ਆ, 1000 ਘੱਟ 50 ਦੀ ਵੱਛੀ ਦੇ ਦੇਣੀ।
ਅੱਛਾ ਜੀ, ਅੱਛਾ ਜੀ, ਹਜ਼ਾਰ ਘੱਟ ਹੋਰ ਕਰ ਦਈਏ,
ਹਾਂਜੀ, 47 ਦੀ ਦੇ ਦਾਂਗੇ ਸ਼ਾਹ ਲੈ ਦੱਸ।
45 ਦੀ ਮੈਂ ਤਾਂ ਜਾਂਦੀ
ਨਹੀਂ ਸ਼ਾਹ ਧੱਕਾ ਯਾਰ, ਤੂੰ ਕਹਿੰਦਾ ਸ਼ਾਹ ਜਾਣ ਦੇ ਫਿਰ 45 ਦੀ ਜਾ।
ਨਹੀਂ। ਵੇਖ ਲਓ ਜੇ ਧੱਕਾ ਦੇ।
ਹਾਂ ਹੁਣ ਜੋ ਜੇ ਤੂੰ ਕਹਿ ਦੇ ਰਾਣਿਆ ਫਿਰ ਨਹੀਂ ਆਪਾਂ ਆਖਣਾ ਹੁਣ
ਹਾਂ
ਅੱਛਾ, ਨਹੀਂ, ਇਹ 46 ਕਰਦੀ ਯਾਰ।
ਬਜੇ ਬੜਾ ਜਨਾਬ ਬਜੇ ਯਾਰ। ਨਹੀਂ ਯਾਰ, ਤੂੰ 45 ਦੀ ਗੱਲ 45 ਦੀ ਦੇਣੀ ਆ।
ਲਓ ਜੀ, ਪੂਰਾ ਮਾਨ ਤਾਨ ਬਾਈ ਖੁੱਲੇ ਸੁਭਾਅ ਦਾ ਵਾ ਤੇ ਬਿਲਕੁਲ ਜਿਹੜਾ।
ਹਾਂ, ਜੇ ਤੂੰ ਰਾਣਿਆ ਕਹਿੰਦਾ 46 ਕਿਦਾ ਪਛਾਣੀ ਹੁਣ, ਜੇ ਤੂੰ 45 ਦਾ 45 ਦੀ ਵੱਛੀ ਦੇਵਾਂਗੇ।
ਠੀਕ ਹੈ, ਠੀਕ ਹੈ, ਠੀਕ ਹੈ।
ਬਾਕੀ ਵੱਛੀ ਹੈ ਸੁੰਦਿਆ ਸੁੰਦਿਆ ਤੁਹਾਨੂੰ ਪਤਾ ਸ਼ਾਹੀ ਵੱਛੀ ਨੇ ਬਹੁਤ ਪੰਚਣਾ।
ਲਓ ਜੀ, ਢਿੱਲਾਂ ਢੁੱਲਾਂ ਜਿਹੜੀਆਂ ਜੇ ਕਾਫੀ ਆ ਹਵਾਨੇ ਦੇ ਤੇ ਪੰਡਾਂ ਪਾ ਜੂਗੇ।
ਇਹ ਆਫਰ ਹੀ ਦੇਣਾ ਸ਼ਾਹ ਜੀ, ਜਦੋਂ ਰਹਿੰਦਾ ਅੱਜ ਆਫਰ ਹੀ ਆ।
ਲਓ ਜੀ, ਆਫਰ ਹੀ ਲਾਤਾ ਬਾਈ ਨੇ। ਸੱਤਵੇਂ ਨੰਬਰ ਤੇ ਆ ਗਈ ਆਪਣੀ ਸ਼ਾਹੀ, ਸ਼ਾਹੀ ਵਾਲੇ।
ਇਹ ਵੱਡੀ ਵੈੜ ਹੈਗੀ ਆ, ਦੁੱਧ 20 ਕਿਲੋ ਦਾ, 8 ਦਿਨ ਖੜਦੀ, ਵੀਡੀਓ ਜਿਹੀ ਪਾਉਣੀ, ਚੱਲ ਮੈਂ ਕਿਹਾ ਪਾ ਦਈਏ।
ਅੱਛਾ ਜੀ। ਲਓ ਜੀ, ਕੱਦ ਕਾਠ ਜਿਹੜਾ ਬਹੁਤ ਹੀ ਤਗੜਾ ਆ ਗਿਆ ਵਾ, ਫਾਰਮ ਵਾਲੀ ਵੜ।
ਵੱਡੀ ਵੈੜ ਹੈ, ਮੂੰਹੋਂ ਛਿੱਗੀ, ਦੂਜਾ ਸੂਆ ਸੂਣਾ, ਦੁੱਧ 25 ਕਿਲੋ ਵਾਲੀ ਵੱਛੀ ਹੈ।
ਇਹ ਗੱਭਣਾ ਕਿੰਨਾ ਟਾਈਮ ਲੈਂਦੀ ਹੈ ਜੀ?
ਹਾਂਜੀ, ਗੱਭਣ ਜਿਹੜਾ 7 ਤੋਂ 8 ਖੜਦੀ ਵੱਛੀ ਹੈ।
ਠੀਕ, ਸੂਆ
ਸੂਆ ਸਾਈ ਦੂਜਾ ਸੂਣਾ, ਇਹ ਜਿਹਨੂੰ ਪਤਾ ਹੈ ਉਹ ਵੱਛੀ ਖੜਦੀ ਆ। ਆਪਾਂ ਵੀਡੀਓ ਚੱਲ ਮੈਂ ਕਿਹਾ ਇਹ ਆਦਾ ਪਾ ਦਈਏ, ਬਰਾਬਰ ਇਹਦਾ ਚੱਲ ਪਾਈਏ।
ਨਹੀਂ, ਕੋਈ ਗੱਲ ਨਹੀਂ, ਕੋਈ ਸ਼ੱਕ ਨਹੀਂ, ਸੋਹਣੀ ਆ ਵੈੜ ਤੇ ਬਾਕੀ ਢੱਲਾਂ ਢੁੱਲਾਂ ਜਿਹੜੀਆਂ ਬਹੁਤ ਹੀ ਜ਼ਿਆਦਾ।
ਹਾਂ,
ਕਿੰਨੇ ਕੁ ਦੁੱਧ ਵਾਲੀ ਆ ਬਾਈ ਜੀ ਇਹ?
ਦੁੱਧ ਸ਼ਾਹੀ 24 25 ਕਿਲੋ ਵੈੜ ਭਰਦੀ।
ਅੱਛਾ ਜੀ।
ਹਾਂਜੀ,
ਤੇ ਲਓ ਜੀ, ਹੈ ਵੀ ਮੱਝਾਂ ਵਾਲਾ ਦੁੱਧ ਹੋਊਗਾ ਤੇ ਨਾ ਕੋਈ ਠੰਡ ਜੇ ਨਾ ਕੋਈ ਗਰਮੀ ਦੀ ਪਰਵਾਹ। ਥਣ ਥੂਣ ਜਿਹੜਾ ਬਹੁਤ ਹੀ ਚੰਗਾ ਲੱਗਾ ਵਾ। ਆਹ ਲੱਤ ਮਾੜੀ ਜਿਹੀ ਪਿੱਛੇ ਪਾਇਆ ਬਾਈ ਜੀ,
ਬਸ ਕਰ ਲਈ ਆ।
ਕਰ ਲਈ ਆਪਣੇ। ਲਓ ਜੀ, ਥਣ ਮੁੱਲ ਜਿਹੜਾ ਬਹੁਤ ਹੀ ਚੰਗਾ ਆ ਗਿਆ ਵਾ। ਤੇ ਇਹਦਾ ਬਾਈ ਜੀ ਮੁੱਲ ਫਿਰ?
ਮੁੱਲ ਦੇ ਸ਼ਾਹ ਜੀ ਵੈੜ ਦਾ ਇਹ 75 ਵੀ ਕਰੀਦਾ, ਆਪਾਂ ਵੈੜ ਦੋ ਘੱਟ 70 ਦੀ ਦੇ ਦੇਣੀ।
ਅੱਛਾ ਜੀ, ਦੋ ਘੱਟ ਇਹ ਚੋਂ ਨਹੀਂ ਮੈਂ ਕੁਝ ਕਹਿਣਾ ਫਿਰ ਹਨਾ।
ਹਾਂਜੀ, ਮੈਂ ਕਹਦੇ ਸ਼ਾਹ ਰਾਣੇ ਡਰਦਾ ਕਿਉਂ ਯਾਰ, ਕੀ ਹੋਇਆ? ਕਹਦੇ ਤੂੰ ਕਹਿ ਜੋ ਕਹਿਣਾ।
ਨਹੀਂ ਜਾਣਦਾ ਆਪਣੇ ਹਿਸਾਬ ਨਾਲ ਜਿੱਥੇ ਹਾਂ ਨਾ ਛੱਡਣੀ ਜੇ।
ਮੈਂ ਨਾ ਕਹਿ ਤੂੰ ਯਾਰ, ਕਿੱਥੇ ਚਾਚੀ ਕਰਦਾ ਕਹਿ
ਹਾਂ।
ਨਹੀਂ, ਕਰ ਦੋ ਆਪੇ।
ਤੂੰ ਆਪੇ ਕਹਿ, ਤੂੰ ਕਹਿ।
ਕਿੰਨਾ ਕਿਹਾ?
ਦੋ ਘੱਟ 70 ਲੱਖ ਤੂੰ ਕਹਿ,
ਦੋ ਘੱਟ 70, 75 ਦੀ ਫਿਰ ਉਹ ਦੂਜਾ 65 ਦੀ।
ਨਹੀਂ, 50 65 ਦੀ,
63 ਦੀ ਵੱਛੀ ਦੇ ਦੂੰਗਾ।
ਲਓ ਜੀ, 63,000 ਦੀ ਤੇ 24-25 ਕਿਲੋ ਦੁੱਧ ਦਿੰਦੀ ਹੈ ਕਰਮ ਵਾਲੀ ਤੇ ਹੈ ਵੀ ਸੋਹਣੀ ਸੁਨੱਖੀ ਆ ਤੇ ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ, ਬਹੁਤ ਹੀ ਜ਼ਿਆਦਾ ਚੰਗਾ ਤੇ ਕੱਦ ਕਾਠ ਵੀ ਬਹੁਤ ਹੀ ਜ਼ਿਆਦਾ ਚੰਗਾ।
63 ਦੀ।
ਰਾਣਿਆ ਉਹ ਜੇ ਉਹ ਜਿਹੇ ਅੱਡੇ ਕਿਸੇ ਦੇ ਵੱਛੀ ਨਹੀਂ ਇਹੋ ਜਿਹੀ 63 ਦੀ ਮਿਲੂਗੀ।
ਹੂੰ।
ਅਜੇ ਵੱਛੀ ਨੇ ਬਾਨਾ, ਅਜੇ ਵੱਛੀ ਨੂੰ ਕੋਈ ਚੇਤਾ ਨਹੀਂ ਸੁਣਦਾ, ਵੱਛੀ ਬਹੁਤ ਖੁੱਲਣੀ ਆ।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਪੰਡਾਂ ਇਹਨੇ ਵੀ ਪਾ ਜਾਣੀਆਂ ਕਰਮ ਵਾਲੀ ਨੇ, ਢਿੱਲਾਂ ਢੁੱਲਾਂ ਜਿਹੜੀਆਂ ਬਹੁਤ ਹੀ ਜ਼ਿਆਦਾ ਜੇ।
ਹਾਂ, ਚੀਪਾ ਆਉਂਦਿਆ
ਤੇ ਹੈ ਵੀ ਸੀਲਸ ਲੱਗ ਗਿਆ ਤੇ ਸੋਹਣਪਣਾ ਵੀ ਬਹੁਤ ਆ ਗਿਆ ਵਾ। ਤੇ ਕਹਿਣਾ ਬਾਈ ਹੋਰ ਕੁਝ?
ਤੇਲ ਨਹੀਂ ਮੱਝ।
ਹਾਂ,
ਬਸ ਕਹਿਣਾ ਸ਼ਾਹ ਜੀ, ਇਹੋ ਜਿਹਾ ਮਾਲ ਕਰੋ ਪਰਤਾ ਕੇ ਮਾਲ ਲਓ, ਭਾਅ ਨਾ ਜਾਇਜ਼ ਬਣਦਾ ਸ਼ਾਹ ਜੀ।
ਬਿਲਕੁਲ ਬਿਲਕੁਲ ਜੀ, ਚਲੋ ਆਪ ਵੀ ਖਿੱਚ ਕੇ ਲਿਆ ਤੇ ਅਗਲੇ।
ਹੈਂ ਆਪ ਲਓ ਆਣ ਕੇ, ਇੱਥੇ ਆਣ ਕੇ ਰਹੋ, ਰਹਿਣ ਦੀ ਸੁਵਿਧਾ ਸਾਰੀ ਆਪਣੇ ਤੋਂ ਹੈਗੀ, ਜਿੱਦਾਂ ਮਰਜ਼ੀ ਦੋ ਟਾਈਮ ਚੋ ਕੇ ਮੇਰੀ ਮੈਂਹ ਲਓ।
ਹਾਂਜੀ, ਲਓ ਜੀ, ਫੁੱਲ ਗਰੰਟੀ ਹੈ ਬਾਈ ਉਹਨਾਂ ਤੇ, ਬਾਕੀ ਲਾਮਾ ਵੀ ਕੋਈ ਨਹੀਂ, ਸਾਫ।
ਹਾਂ, ਜਿਹੜਾ ਜਿਹੜਾ ਮੈਂ ਸੂਈ ਦੇਣਾ, ਦੋ ਟਾਈਮ ਚੋ ਕੇ ਲਓ, ਆਨਲਾਈਨ ਚਵਾਈ ਕਰਕੇ ਲਓ।
ਠੀਕ ਹੈ, ਠੀਕ ਹੈ ਜੀ।
ਬੂਰੀ ਮੈਂ ਕੱਲੀ ਆਪਾਂ ਦੋ ਟਾਈਮ ਹੈ ਸ਼ਾਹ ਜੀ ਚਵਾਈ ਕਰਕੇ ਉਹਨਾਂ ਨੂੰ ਦਿੱਤੀ ਮੈਂ।
ਅੱਛਾ ਜੀ।
ਹਾਂਜੀ।
ਨਹੀਂ ਲਓ ਜੀ, ਸੋਹਣਾ ਕੰਮ ਕਰਦਾ ਵੀਰ, ਕੋਈ ਗਾਲ ਲਾਮਾ ਨਹੀਂ ਹੈ ਤੇ ਇੱਕ ਨੰਬਰ ਦਾ ਬਾਈ ਕੰਮ ਕਰਦਾ ਵਾ। ਤੇ ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ।